ਕੋਕ ਦਿੰਨੇ ਪੁੱਤ, ਦਿੰਨੇ ਆ। ਪ੍ਰਾਹੁਣੇ ਨੂੰ ਪਿਆ ਲਈਏ ਪਹਿਲਾਂ ਨਾ, ਫਿਰ ਤੁਹਾਨੂੰ ਦਿੰਨੇ ਆ। ਇੱਧਰ ਸਾਡੇ ਪਕੌੜੇ ਵੀ ਹੋ ਗਏ ready, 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 be ready. Mummy, ਉਹਨਾਂ ਨੂੰ ਸਟੀਲ ਦੇ ਕੱਪ 'ਚ ਪਾ ਦੇ ਦੋਵਾਂ ਨੂੰ।
ਮੈਨੂੰ ਇੰਨੀ ਜ਼ਿਆਦੀ ਦਿਓ।
ਇੰਨੀ ਚ ਦੇ ਦਿਓ, ਇੰਨੀ ਚ ਦੇ ਦਿਓ।
ਇੰਨੀ ਜ਼ਿਆਦੀ ਦੇ
ਜ਼ਿਆਦੀ ਨਹੀਂ ਪੀਣੀ, ਠੰਡ ਬੜੀ ਉੱਤੋਂ, ਖੰਘ ਲੱਗੂਗੀ, ਜ਼ੁਕਾਮ ਲੱਗੂਗਾ।
ਓਏ ਜ਼ਿਆਦੀ ਬੋਲਦੀ।
ਜ਼ਿਆਦੀ ਪੁੱਤ।
ਜ਼ਿਆਦੀ।
ਖੰਘ ਲੱਗੂਗੀ।
ਚਲੋ, ਵਾਧੂ ਉਹ ਤਿਆਰੀ, ਵਾਧੂ ਤਿਆਰੀ। ਚਲੋ, ਨਹੀਂ, ਨਹੀਂ, ਫਿਰ ਵੀ ਤਿਆਰੀ ਦੇ ਲਓ।
ਹੋਰ ਹੈਗੀ ਆ?
ਹੈਗੀ, ਹੋਰ ਲੈ ਲਓ, ਬਸ ਫਿਰ ਲੈ ਲਓ। ਹੁਣ ਨੀ ਪੀਣੀ।
ਅੰਮਾ ਜੀ।
ਆ ਮਨਪ੍ਰੀਤ ਆ ਗਈ, ਚਲਾ ਜਾ। ਜਾਣੇ ਆ। ਅੱਜ ਤੁਹਾਨੂੰ ਰਾਤ ਪਾਉਣੀ ਇੱਥੇ ਅਸੀਂ। ਹਾਂ, ਡੈਡੀ ਨਹੀਂ ਉੱਚ। ਤੇ ਜਗਜੀਤ ਨਾਲ ਬਹਿਣਾ ਈ। ਮੈਂ ਕਿਹਾ ਜਗਜੀਤ ਨਾਲ ਬਹਿਣਾ ਈ। ਉਹ ਫਿਰ ਡੈਡੀ ਨਹੀਂ ਬਹਿ ਜਾਂਦੇ। ਬਹਿਨੇ ਆ। ਆ ਪਿੱਛੇ ਬਹਿ ਜਾਂਦੇ। ਗਈ। ਜਾਵਾਂਗੇ ਜਦੋਂ ਇਹ ਵਿਹਲੀ ਵੁਹਲੀ ਆਈ, ਉਦੋਂ ਗਰਮੀਆਂ 'ਚ ਮੌਸਮ ਸਹੀ ਹੋਊਗਾ ਨਾ। ਮੇਰਾ ਤੇ ਮੈਂ ਜੋ ਵਿਆਹ ਮੈਂ ਆਪ ਨਹੀਂ ਗਈ।
ਕੋਠੇ ਸਾਡੇ ਪੈਣ ਡਏ ਤੇ ਉਦੋਂ ਲੈਂਟਰ ਪੈਣਾ ਸੀ ਤੇ ਉਦੋਂ ਅਸੀਂ ਬੜਾ ਚਿਰ ਹੁਣ ਤਰ੍ਹਾਂ ਚੱਲ ਜਾਈਦਾ ਅੱਗੇ, ਹੁਣ ਨਹੀਂ ਤੁਰਿਆ ਜਾਂਦਾ।
ਪਹਿਲਾਂ ਮਾਸੀ ਜੀ ਘਰ ਜਿਹਾ ਹੀ ਹੁੰਦਾ ਸੀ ਉੱਥੇ ਤੇ, ਪਰ ਉਹ ਕੱਚਾ ਜਿਹਾ ਘਰ ਹੁੰਦਾ ਸੀ ਉਦੋਂ।
ਕਮਰੇ ਪਾਏ ਤਿੰਨ ਅਸੀਂ, ਤੇ ਜੁੜ ਗਈਆਂ ਤੇ ਬਾਲੇ ਚੱਲ ਆਪਦੀ ਚੀਜ਼ ਵਸਤਾ ਬੰਦਾ ਰੱਖ ਲੈਂਦਾ। ਇੱਕ ਅੰਮ੍ਰਿਤਸਰ, ਇਹ ਕੋਲ ਨਹੀਂ ਜਾਂਦੇ ਆ। ਜਗਜੀਤ ਆਂਦਾ ਦੋ ਵੇਖਾਂ ਇੱਕ ਦਿਨ ਵਿਆਹ ਚ ਦੁਕਾਨ ਤੇ ਬਹਿ ਜਾਊਗਾ। ਮੈਂ ਕਿਹਾ ਚੱਲ ਉਹਦੇ ਬਹਿ ਜਾਊਗਾ।
ਇਹ ਨਹੀਂ, ਉਹ ਆਂਦਾ ਮੈਂ ਉਦੋਂ ਚੱਲ ਜਾਣਾ ਵਾਪਸ। ਇਹ ਆਖੀ ਜਾਂਦਾ 15 ਦੀ ਛੁੱਟੀ ਮੇਰੀ। ਮਨਪ੍ਰੀਤ ਵੀ ਮੈਨੂੰ ਕਹੀ ਜਾਂਦੀ ਹੈ। ਉਦਾਂ ਆਂਦਾ ਮੈਨੂੰ 50 ਦਿਨ ਦੀ ਛੁੱਟੀ ਆ।
ਇਹਦੇ ਆਂਦਾ 50 ਦਿਨ।
ਆ ਨਹੀਂ, ਤਾਰ ਨਹੀਂ ਫੇਰ ਅੱਗੇ ਖੜੀ। ਕਣਕ ਨਾ ਫੇਰੀ ਭਰਾਵਾ ਮੇਤੋਂ।
ਨਹੀਂ ਨਹੀਂ, ਕੋਈ ਗੱਲ ਨਹੀਂ ਜਾਣੀ ਅੱਗੇ ਫਿਰ।
ਅੱਜ ਵਾਵਾ ਸੂਰਜ ਜਿਹਾ ਨਿਕਲ ਆਇਆ ਮਾੜਾ ਜਿਹਾ।
ਕਮਰ।
ਉਂਗਲ ਫੜ ਨਾਨੀ ਦੀ। ਇਹ ਦਰਿਆ ਵਾ ਇੱਥੇ ਸਮਰ, ਇਹ ਦਰਿਆ ਵਾ।
ਉਹ ਚਮਾਉ।
ਅੱਛਾ, ਅੱਜ ਪਾਣੀ ਕਿੰਨਾ ਤੇਜ਼ ਆਉਣ ਡਿਆ।
ਆਹ ਨਾਲਾ ਜਿਹਾ ਵੱਖਰਾ ਹੋਇਆ।
ਅੱਗੇ ਆ ਬਰੇਤਾ ਜਿਹਾ ਵੱਖਰਾ ਹੋ ਗਿਆ। ਵੱਖਰਾ ਨਹੀਂ ਹੋਇਆ, ਇੱਥੇ ਬਰੇਤਾ ਸੀ ਨਾ।
ਹਾਂ।
ਛੱਡੋ ਮੰਮਾ, ਛੱਡੋ।
ਛੱਡੋ ਛੱਡੋ ਕੋਈ ਨਹੀਂ, ਇਹਨਾਂ ਦਾ ਕੁੱਟ ਖਾ ਲੈਣੀ ਮੇਰੇ ਤੋਂ।
ਜਾਊਂਗਾ ਮੈਂ, ਵੇਖ ਕੇ ਜਾਊਂਗਾ।
ਨਹੀਂ, ਵੇਖ ਕੇ ਨਹੀਂ ਜਾਊਂਗਾ। ਨਹੀਂ ਡੈਡੀ, ਰਹਿਣ ਦੇ, ਇਹਨੇ ਤੇ ਛੁਡਵਾ ਲੈਣਾ ਤਾਂ।
ਸਾਡਾ ਹੱਥ ਫੜ, ਸਾਡਾ ਹੱਥ ਫੜ।
ਵੀਰ ਜੀ ਦੀ ਵੇਟ ਕਰ ਲਓ। ਵੀਰ ਜੀ ਖਲੋਤੇ ਹੋਏ ਆਏ ਨੇ। ਜਦੋਂ ਵਾਢੀਆਂ ਸ਼ੁਰੂ ਹੋ ਗਈਆਂ, ਵੇਖੀ ਫੇਰ ਖੁੱਲਰ ਜਾਣੇ।
ਇਹ ਆਹੋ,
ਇਹ
ਤੇ ਪਾਣੀ ਹੈਗਾ ਤਾਂ ਕਰਕੇ।
ਪਾਣੀ ਲੈ ਜਾਂਦਾ ਨਾ ਜਦੋਂ।
ਹੁਣ ਸਲਾਬ ਨਾਲ ਬੈਠੇ ਆ ਨਾ।
ਇੱਥੇ ਮੈਂ ਖਲੋ ਕੇ ਵੀਡੀਓ ਬਣਾਈ ਹੈ ਇੱਕ ਮਨਪ੍ਰੀਤ। ਮੈਨੂੰ ਮੰਮੀ ਗੁੱਸੇ ਹੋਏ, ਮੰਮੀ ਦੇ ਅੱਗੇ ਦੋ ਮੁੰਡੇ ਮਰ ਗਏ ਇਦਾਂ। ਜੇ ਆਪਾਂ ਡਿੱਗ ਸਿੱਧਾ ਹਰੀ ਕਹਿਣ ਦੇ।
ਇਹ ਨਹੀਂ ਹੈ, ਟੁੱਟੀ ਪਾਈ ਹੈ। ਇਹ ਵੀ ਸਿਰ ਤੇ ਕਵਰ ਕਰ ਲਿਆ।
ਫੇਰ ਕਵਰ ਕਰਨਾ, ਠੰਡ ਲਵਾ ਲੈਣੀ ਬਾਅਦ ਚ ਨਾ ਕਿਸੇ ਮੁੜ ਕੇ।
ਠੰਡ ਲੱਗ ਜਾਣੀ ਸੋਨੂੰ, ਜਾਂਦੇ ਜਾਂਦੇ ਸਿਰ ਹੋ ਜਾਣਾ ਸੋਨਾ।
ਹਾਂ, ਇਹ ਪਾਣੀ ਡੂੰਘਾ ਇੱਥੇ ਇੱਥੇ।
ਨਹੀਂ ਨਹੀਂ, ਧੁੱਪ ਜੀ ਜਿੱਦਾਂ।
ਹਾਂ, ਨਹੀਂ, ਇਹ ਨਹੀਂ ਪਾਣੀ ਦਿੰਦੇ। ਜਦੋਂ ਨਹਿਰੀ ਪਾਣੀ ਦਿੰਦੇ, ਉਦਾਂ ਨਹੀਂ ਹੈਗਾ। ਜੋੜੀ ਦੀ
ਓਹੋ, ਮੇਰਾ ਵਿਊ ਖਰਾਬ ਕਰ ਚੱਪਲ ਲਾਉਣ ਡਿਆ ਵੇ, ਕਿੱਦਾਂ ਚੱਪਲ।
ਜੋ
ਵੇਖ ਨਾ ਖੇਲੀਏ।
ਆਉਂਦੀਆਂ ਭਾਬੀ ਦੀਆਂ ਗੱਲਾਂ ਵੇ ਲਾਲ ਹੋ ਗਈਆਂ ਠੰਡ ਨਾਲ। ਹਾਏ ਹਾਏ, ਸਮਰ, ਬੈਕ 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 ਮੋੜ।
ਜਾਓ ਤੁਹਾਡੀ ਫੋਟੋ।
ਮੰਮਾ, ਤੁਸੀਂ ਨਾ ਡਿੱਗ ਜੇ, ਇੱਧਰ ਨੂੰ ਆ ਜਾ।
ਕਿੰਨੇ ਕਰੋਗੇ
ਤੇ ਪਰਸੋਂ ਦੀ ਵਿੱਚ
ਰੱਖੋ ਰੱਖੋ ਵਿੱਚ ਹਿੱਲਿਓ ਜਿਹੜੇ ਹਿੱਲਣਾ ਆਪਾਂ ਡਰਿਓ ਨਾ।
ਸਮਰ ਪਿੱਛੇ।
ਤੇ ਪਰਸੋਂ ਦੀ ਪਾਈ ਸੀ ਜਦੋਂ ਆਪਾਂ ਗਏ ਸੀਗੇ, ਉਦੋਂ ਮੈਂ ਪਾਈ ਸੀ।
ਉਹ ਵੜ ਜਾਓ ਵਿੱਚ ਚੱਲ ਜਾਓ ਪਿੱਛੇ ਚੱਲ ਜਾਓ, ਕੋਈ ਗੱਲ ਨਹੀਂ।
ਮੈਂ ਵਲੌਗ ਬਣਾਉਂਦੀ, ਤੁਸੀਂ ਵੀਡੀਓ ਬਣਾ ਲਓ।
ਐਨ ਵੇਖੋ ਤੁਹਾਡੀ ਫੋਟੋ।
ਠੰਡ ਬੜੀ।
ਪਤਾ ਲੱਗੇ ਜੇ ਮਨਪ੍ਰੀਤ ਤਿਲਕ ਗਈ ਤੇ ਫੇਰ ਪਤਾ ਲੱਗ ਜਾਣਾ ਤੈਨੂੰ ਵੀ।
ਮੰਮਾ ਜੀ ਦੇ ਉੱਤੇ ਦੇ ਕੋਈ ਗੱਲ ਨਹੀਂ, ਜਿੱਥੇ ਛਿੜੇਗੀ ਮੈਨੂੰ ਤੇ ਬੜਾ ਡਰ ਹੁੰਦਾ ਵਾ।
ਹੈਂ?
ਮੰਮਾ, ਖਾਸ ਕਰਕੇ ਮੈਨੂੰ ਤੁਹਾਡਾ ਡਰ ਹੁੰਦਾ। ਇੱਧਰ ਹੋ ਜਾ ਚੁੱਪ ਕਰਕੇ, ਇੱਧਰ ਨੂੰ ਹੋ,
ਇੱਧਰ ਹੀ ਆ, ਇੱਧਰ ਹੀ, ਇੱਧਰ ਹੀ ਆ।
ਇੱਧਰ ਹੋ ਜਾ। ਡਿੱਗ ਮੈਂ ਦੇਖਦਾ ਦੇਖ।
ਉਹ ਮੰਮੀ ਹੁਣੀ, ਡੈਡੀ ਨੀ ਕਿੱਥੇ ਗਏ? ਅੱਛਾ, ਮੈਂ ਪੈਲੀਆਂ ਵੇਖਣ।
ਉੱਥੇ ਕੋਠੀ ਪਾਈ ਆ। ਉਤਰਨਾ ਨਹੀਂ ਕਿਤੇ ਵੀ, ਉਤਰਨਾ ਨਹੀਂ ਕਿਤੇ ਵੀ। ਆਇਓ ਵੀਰ ਜੀ।
ਨਾ ਮਨਪ੍ਰੀਤ।
ਆਉਣੀ ਆ ਫੋਟੋ, ਵਧੀਆ ਆਉਣੀ ਆ।
ਡਿੱਗਦੀਆਂ ਟਿੱਗਾਂ ਜੀਆਂ। ਡੈਡੀ ਧਿਆਨ ਨਾਲ ਵੇਖ ਕੇ ਦਿਲ ਵਧੀ ਕਰਨ ਦੇ ਸਾਰੇ ਜਣੇ। ਆਹ ਡੈਡੀ ਦਾ ਵਲੌਗ ਬਣ ਜਾਣਾ। ਹਾਏ ਡੈਡੀ, ਆਪਾਂ ਨੀ ਉਹ ਡਰਦਾ ਕਿਸੇ ਕੋਈ ਜਣਾ। ਮਾਸੀ ਜੀ ਤੁਸੀਂ ਰਹਿ ਗਏ ਜੇ, ਤੁਸੀਂ ਰਹਿ ਗਏ ਜੇ।
ਮੈਂ ਤਾਂ ਲੱਗਦਾ ਆਪਾਂ ਸੜਕ ਤੇ ਤੁਰਨ ਦੇ ਨਾ।
ਉਹ ਧੁੰਦ ਵੇ ਦਰਿਆ ਤੇ ਜਿੰਨੀ ਨਿੱਘਾ ਪਾਣੀ, ਪਾਣੀ ਬੜਾ ਨਿੱਘਾ ਹੋਣਾ ਵੈਸੇ ਦਰਿਆ ਦਾ ਪਾਉਣ ਨਾਲੋਂ। ਲਵੀਨ ਨੇ ਹੱਥ ਲਾ ਗਿਆ ਤੇ ਮਿਹਰਬਾਨੀ ਕਰ ਤੂੰ।
ਤੇ ਸੌਕਸ।
ਆਂਦੀ ਰਾਤ।
ਘਰ ਵਾ ਇੱਕ ਸਾਡੇ ਆਉਣਾ ਘਰ ਤੇ ਤੂੰ ਆਉਂਦਿਆਂ ਪਕਾ ਲੈਣਾ, ਉਹਨੇ ਆਣ ਕੇ ਆਟਾ ਗੁੰਨ੍ਹਣਾ, ਸਬਜ਼ੀ ਬਣਾ ਲੈਣੀ, ਚੱਲ ਵੱਢਣਾ ਲਾ।
ਆਹੋ, ਡੰਗਰ ਮਾਲ ਡੰਗਰ ਵੀ ਨਾਲ ਸਾਹਮਣਾ।
ਨਹੀਂ ਬੰਦੇ ਹੀ ਆਏ ਤੁਸੀਂ।
ਹੋਰ ਆਪਾਂ ਤੁਸੀਂ ਬਹਿ ਸਕਦੇ ਗੱਡੀ 'ਚ ਤਾਂ ਥੋੜੇ ਭੀੜੇ ਹੋਏ ਨਾ, ਬਾਕੀ ਤੇ ਕੋਈ ਗੱਲ ਨਹੀਂ।
ਆਪਾਂ ਸਾਰੇ ਬਹਿ ਜਾਣਾ ਇੱਕੇ ਜੀ।
ਹਾਂ।
ਆ ਜਾਓ।
ਯਾਰ ਮੈਂ ਮੰਮਾ
ਹੈਂ।
ਆਹ ਵੇ ਪੁਰਾਣਾ ਪੁਰਾਣਾ ਪੋਲਾ ਵੇ।
ਹਾਂਜੀ, ਪੋਲਾ ਹੀ ਆ ਕਿ ਇੱਥੇ ਵੀ।
ਐ ਤੇ ਕਿਤੇ ਹੱਦੋਂ ਵੱਧ ਹੀ ਕਦੀ ਨਹੀਂ ਮੇਰੇ ਨਾਲ ਪਾਣੀ ਆਇਆ ਸਾਡੇ ਤੋਂ ਜਾਂ ਸਾਡੇ ਹੋਣ ਤੋਂ ਪਹਿਲਾਂ ਇੰਨਾ ਪਾਣੀ ਕਿਤੇ ਆਇਆ ਹੋਣਾ ਵਾ।
ਆਹੀ ਢਿੱਗਾਂ ਜਿਹੀਆਂ ਜਿਹੜੀਆਂ ਚੜ੍ਹਦੀਆਂ ਜਾਂਦੀਆਂ, ਜਿਹੜੀਆਂ ਢਿੱਗਾਂ ਜਿਹੀਆਂ ਪੋਲੀਆਂ ਹੀ ਆ ਕਿ ਇੰਨੀ ਵੀ ਨਹੀਂ ਦੇਰ ਵਧੀ ਕਰਨੀ ਚਾਹੀਦੀ।
ਪੋਲੀਆਂ ਹੀ ਆ।
ਆਵੇ ਹੁਣ ਪੋਲੀਆਂ ਪਈਆਂ ਸਾਰੀਆਂ ਆ।
ਹਾਂ, ਸਹੀ ਨਹੀਂ ਹੈ ਵੀ
ਉਹ ਜਾਣ ਕਰ।
ਬੱਚਿਆਂ ਦਾ ਵੀ ਕੋਈ ਨਹੀਂ ਹਾਲ।
ਨਿਆਣੇ ਨਹੀਂ ਨਹੀਂ, ਨਿਆਣੇ ਬਿਲਕੁਲ ਐ ਨਗੇਲੀ ਕਰਦੇ ਆ, ਹੁਣ ਭਾਵੇਂ ਸਿਆਣੇ ਹੋਏ ਤਾਂ ਵੀ ਨਹੀਂ ਇਹਨਾਂ ਨੂੰ ਸਾਥ ਨਹੀਂ ਹੈਗੀ।
ਆਹੋ ਆਹੋ, ਨਹੀਂ ਨਹੀਂ, ਬੱਚਿਆਂ ਨੂੰ ਮੈਂ ਨਹੀਂ ਹਜੇ, ਮੈਂ ਆਵੇ ਨਾ ਰੌਲਾ ਪਾਉਂਦੀ ਰਹਿੰਦੀ ਆ ਨੇ।
ਹਾਂ।
ਕਿਉਂਕਿ ਸਾਰਾ ਘੁੰਮ ਕੇ ਅੱਗੇ।
ਤੇਰਾ
ਚਾਹ ਪਾਣੀ ਬਣਾਓ ਜੀ, ਪ੍ਰਾਹੁਣੇ ਆਏ ਆ।
ਆਪਾਂ ਤਾਂ ਚੱਲੇ।
ਮੈਂ ਸਮਾਨ ਹੀ ਨੀ ਲਿਆਂਦਾ, ਆਪਾਂ ਇੱਥੇ ਲੈ ਆਉਣੇ ਸੀ ਲੱਡੂ ਲੁੱਡੂ ਮਾਸੀ ਜੀ, ਇੱਥੇ ਨਾਲੇ ਇੰਜੋਏ ਕਰਨਾ ਹੈ ਨਾ, ਚੇਤਾ ਹੀ ਨਹੀਂ ਆਪਾਂ ਨੂੰ।
ਚਾਬੀ ਨਹੀਂ ਲਿਆਏ।
ਹੈਂ?
ਆਵੇ ਦਰਵਾਜ਼ੇ 'ਚ ਹੈਗਾ ਸਮਾਨ।
ਤੇ ਸਭ ਕੁਝ ਲੈ ਆਉਣਾ ਸੀ। ਮੈਂ ਮੰਮੀ ਗਲਤੀ ਕਰ ਲਈ, ਇੱਥੇ ਲਿਆਉਣੀ, ਚਾਹ ਚ ਪੀਣੀ ਇੱਕ ਇੱਥੇ ਆਣ ਕੇ।
ਚੱਲ ਕੋਈ ਨੀ, ਗਰਮੀਆਂ ਵਾਲੇ ਫੇਰ ਆਪਾਂ ਜਦ ਇਕੱਠੇ ਹੋਵਾਂਗੇ ਨਾ, ਜਾਂ ਛੁੱਟੀਆਂ ਜਾਵਾਂਗੇ ਚੱਲ ਕੇ।
ਹਾਂ। ਹਾਂ, ਫੇਰ ਆਵਾਂਗੇ। ਹੂੰ।
ਰਾਜਵੀਰ ਵੀ ਆਊਗੀ।
ਆਹੋ।
ਡੈਡੀ ਨੇ ਭੇਜਤਾ ਸੀ, ਦੇਖ ਕੇ ਆ ਤੁਸੀਂ ਉਹ।
ਫੇਰ ਮਾਰਾਂਗੇ ਚੱਕਰ।
ਡੈਡੀ ਨੇ ਕਿੱਥੇ ਚੱਲ ਗਿਆ ਹੈਂ?
ਮਾੜੂਆਂ ਨੇ ਆਖਣਾ ਮੈਂ ਨਹੀਂ ਗਈ ਨਾਲ।
ਚੱਲੀਏ ਉੱਤੇ।
ਫੋਟੋ ਖਿੱਚਣੀ ਆ, ਉਹ ਨਲਕੇ ਕੋਲੇ ਖਿੱਚ ਕੇ ਲਿਆਓ ਇਹਨਾਂ ਦੀ।
ਮੈਂ ਤੇ ਚਲਾਉਂਦੀ ਆ। ਮੈਂ ਜੀ ਚੱਲੂ ਉੱਤੇ ਚੱਲੀਏ।
ਸਮਰ, ਧਿਆਨ ਨਾਲ ਪੁੱਤ। ਵਾਓ, ਕਿੰਨਾ ਵਧੀਆ ਹੈ ਨਾ ਇੱਥੇ, ਕਿੰਨਾ ਮਜ਼ਾ ਆਉਂਦਾ।
ਮੰਮਾ।
ਦੇਖਣਾ ਸਾਫ ਠੰਡੀ ਠੰਡੀ ਹਵਾ ਚ ਮੈਂ ਲਹਿਰਾਊਂ।
ਮੈਂ ਆਪਣੇ ਕਮਰੇ ਉੱਥੇ ਕੁ ਹੁੰਦੇ ਸੀ ਨਾ ਪਹਿਲਾਂ, ਹਨਾ? ਇੱਥੇ ਬੰਬੀ ਹੁੰਦੀ ਸੀ। ਆਹ ਸਾਰਾ ਸਿਸਟਮ ਨਵਾਂ ਹੀ ਹੋ ਗਿਆ ਹੁੰਦਾ ਜਾਂਦਾ ਤੇ ਮੈਨੂੰ ਕੋਈ ਸਮਝ ਨਹੀਂ ਲੱਗਣ ਦੀ। ਸਮਰ, ਅੱਗੇ ਹਾਏ, ਅੱਗੇ ਨੂੰ ਨਾ, ਅੱਗੇ ਨੂੰ ਨਾ।
ਮੈਂ ਤਾਂ ਲੇਟ
ਕਿੰਨਾ ਵਧੀਆ ਵਿਊ ਤੋਂ।
ਮੈਂ ਘਰ ਬਣਾ ਲੱਗੀ।
ਮਨਪ੍ਰੀਤ ਦਾ ਜੀ ਕਰਨ ਦੇ, ਆ ਜਾ, ਆ ਜਾ ਮਨਪ੍ਰੀਤ।
ਮਾਮੀ ਜੀ, ਆ ਵੇਖ ਲਾ।
ਹਾਏ ਸਮਰ, ਬੱਤੀ ਓ। ਓ ਡੈਡੀ ਨਹੀਂ ਤੈਨੂੰ ਗਾਲਾਂ ਫਿਰ ਜਾਣੀਆਂ।
ਮਮਾ, ਲੱਗਦਾ ਆ ਕਿਸੇ ਨੇ ਬਣਾਇਆ।
ਇਹਦੀਆਂ ਬੋਕਰਮ ਨਹੀਂ ਕੀ ਬੋਕਰਮ ਬਣਾਉਂਦੇ, ਕੀ ਬਣਾਉਂਦੇ ਹੁੰਦੇ, ਕੁਝ ਬਣਾਉਂਦੇ ਇਹਦਾ ਵੀ।
ਹਾਂ, ਇਹਦੀ ਬਣਾਉਂਦੇ ਹੁੰਦੇ ਉਹ ਚੀਜ਼ਾਂ, ਕੁਰਸੀਆਂ ਕਰਸੀਆਂ ਹਨਾ।
ਹਾਂ, ਇਸੇ ਕਾਨੀਆਂ ਦੀਆਂ ਹਾਂ।
ਉਹ ਵੇਲਾ ਕਿੰਨਾ ਹੁੰਦਾ।
ਮਮਾ, ਹੱਥ ਉਠਾ ਦੇ ਮੇਰੇ ਕੀ। ਉਹਨੂੰ ਗਰਮੀ ਲੱਗਣ ਲੱਗੀ।
ਸਮਰ, ਦੂਰ ਦੂਰ, ਉੱਥੇ ਨਹੀਂ ਜਾਣਾ। ਪਿੱਛੇ ਪੁੱਤ, ਪਿੱਛੇ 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 ਪਿੱਛੇ।
ਨਹੀਂ
ਓਏ ਨਹੀਂ ਨਹੀਂ ਦੀਦੀ।
ਸੈਮੋ, ਐਨੂੰ ਆਜੋ।
ਇਧਰ ਨਾ ਆਵੇ।
ਸਮਰ, ਭੱਜ ਨਾ ਪੁੱਤੋ, ਡਿੱਗ ਨਾ ਪਵੀਂ।
ਸਮਝ ਆ ਤੇ ਨਹੀਂ ਆਉਂਦਾ ਸਮਝਦੇ ਮਤਲਬ ਗਰਮੀ ਚ ਨਹੀਂ ਗਰਮੀ ਆ ਕੇ ਦੇਖ ਲਓ। ਪੈਰ ਬੜਾ ਏਦਾਂ ਖੇਡੀ ਏ, ਪੈਰ ਵਾਲਾ, ਪੈਰ ਵਾਲਾ ਖੇਡੀ। ਮੈਂ ਖੇਡਣ ਲੱਗਾ ਪੈਰ ਵਾਲਾ।
ਅਸੀਂ ਆਏ ਹਾਂ ਆਪਣੀਆਂ ਪੈਲੀਆਂ ਦੇ ਵਿੱਚ, ਮੰਡ ਦੇ ਵਿੱਚ। ਮੈਂ ਆਈ ਹਾਂ ਪਹਿਲੀ ਵਾਰ ਜਦੋਂ ਦੇ ਆਹ ਨਵੇਂ ਕੋਠੇ ਬਣੇ ਆ, ਤੇ ਆ ਮੈਡਮ ਜੀ ਸਾਡੀ ਦੂਜੀ ਵਾਰ ਆ ਗਈ ਨਾ।
ਮੈਂ ਦੂਸਰੀ ਵਾਰ ਆ ਵੀ ਗਈ।
ਹਾਂ, ਇਹ ਮਗਰੋਂ ਆਣ ਕੇ ਤੇ ਪਹਿਲਾਂ ਆ ਗਈ ਉਹ। ਚਰਨਜੀਤ ਸ਼ਾਇਦ ਵਾਧੂ ਵਾਰ ਆਏ ਆ। ਮੈਂ ਹਰ ਵਾਰੀ ਇਹਨਾਂ ਨੂੰ ਜਾਊਂਗੀ, ਗਰਮੀ ਚ ਆਉਂਦੀ ਨਹੀਂ, ਫਿਰ ਮੇਰਾ ਜੀ ਨਹੀਂ ਕਰਦਾ ਜਾਣ ਨੂੰ। ਬਹੁਤ ਵਧੀਆ ਵਿਊ ਇੱਥੋਂ ਦਾ। ਤੇ ਮੰਮੀ ਤੇ ਮਾਸੀ ਜੀ ਹੁਣੇ ਥੱਲੇ ਆ, ਡੈਡੀ ਹੁਣੀ ਪੈਲੀਆਂ ਵੇਖਣ ਦੇ। ਅਸੀਂ ਗਲਤੀ ਕਰ ਲਈ, ਇੱਥੇ ਦੁੱਧ ਵਗੈਰਾ ਲਿਆਉਣਾ ਸੀ, ਚਾਹ ਬਣਾਉਣੀ ਇੱਥੇ ਆਣ ਕੇ। ਫਿਰ ਵੀਡੀਓ ਵਗੈਰਾ ਬਣਦੀਆਂ, ਰੀਲਾਂ। ਉਹ ਡੈਡੀ ਨਹੀਂ ਆ ਗਏ। ਸਮਰ, ਧਿਆਨ ਨਾਲ ਪੁੱਤੂ।
ਸਮਝ ਗਿਆ ਤੁਸੀਂ ਪਹਿਲਾਂ ਇੱਥੇ ਰਹਿੰਦੇ ਸੀ ਨਾ ਕਿ ਹਾਂਜੀ?
ਸਮਰ, ਤੂੰ ਅੱਗੇ ਫੇਰ ਆਏ ਇਹਨਾਂ ਤੇ।
ਤੇ ਸਮਰ।
ਇਹ ਖੂਹੀ ਆ।
ਆ ਪੁਰਾਣੀ ਮੋਟਰ ਕਿ ਨਵੀਂ ਮੋਟਰ ਹੈ?
ਹੈਂ?
ਆ ਨਵਾਂ ਜਿਹਦੇ ਚ ਬੱਚਾ ਆਪਣਾ ਹੁੰਦਾ, ਉਹ ਕਿੱਥੇ ਹੁੰਦਾ ਸੀ?
ਉਹ ਨਵਾਂ
ਨੀਚੇ ਬੱਚਾ ਕਿੱਥੇ ਹੁੰਦਾ ਸੀ ਆਪਣਾ ਪਹਿਲਾਂ?
ਆਵੇ ਤੇ ਬੱਚਾ
ਇੱਥੇ ਹੁੰਦਾ ਸੀ। ਆਪਣੇ ਕਮਰੇ ਫਿਰ ਉੱਥੇ ਹੁੰਦੇ ਸੀ।
ਆ ਇੱਥੇ ਹੁੰਦੇ
ਕਿੰਨਾ ਫਰਕ ਪਾਤਾ ਐਤਕੀ।
ਸਮਨ ਨੂੰ ਫੜ ਲਓ।
ਨਹੀਂ, ਡੂੰਗੀ ਨਹੀਂ ਆ।
ਵਿੱਚ ਬੋਰ ਆ ਨਾ।
ਹਾਂ, ਬੋਰ ਆ ਇਹ ਹੁੰਦਾ
ਬੋਰ ਆ।
ਮੈਂ ਵੀ ਪਹਿਲਾਂ ਇਸ ਤਰ੍ਹਾਂ ਕਰਦੇ ਹੁੰਦੇ।
ਅਰੇ ਇੱਥੇ ਹੀ ਨਹਾਉਂਦੇ ਰਹੇ ਇਹਦੇ ਚ।
ਆਹ ਬੱਚੇ ਦੇ ਨਹਾਉਂਦੇ ਆ।
ਅੱਛਾ, ਆਹ ਚ ਬੱਚਾ ਸੀ ਤੇ ਇਹਦੇ ਨਾਲ ਜਿਹੜਾ ਇੱਕ ਵੱਡਾ ਹੁੰਦਾ ਸੀ, ਇੱਕ ਹੋਰ ਲੰਮਾ।
ਆਵੇ ਗਾੜੀ ਹੁੰਦਾ ਹੈ।
ਪੈਂਦੇ ਬਹੁਤ ਹੁੰਦਾ ਸੀ ਤੇ ਅੱਗੇ ਤੇ ਘੇਰੇ ਘੇਰੇ ਸਪੈਦਾ ਸਪੈਦਾ ਬਹੁਤ ਹੁੰਦਾ ਆ।
ਹੁਣ ਹੁੰਦਾ ਸੀ ਉਹਦਾ। ਸਾਰਾ ਹੀ ਚੇਂਜ ਹੋ ਗਿਆ। ਇਹ ਸਬਜ਼ੀਆਂ ਸੁਬਜ਼ੀਆਂ ਵੀ ਛੱਡੋ, ਪਰ ਕੇਅਰ ਕਰਾਈ ਦੀ ਸਬਜ਼ੀਆਂ ਨੂੰ।
ਸਬਜ਼ੀ ਇੱਥੇ ਫਿਰ ਰੱਖੀ ਵੀ ਚਾਹੀਦੀ ਕੋਈ ਆਈ
ਹਾਂ,
ਉਹ ਇੰਜਨ ਆ ਸਾਡਾ ਪੁਰਾਣਾ
ਜਾਈ।
ਚਾਚੇ ਹੋਣੀ ਬੀਜਦੇ ਹੁੰਦੇ ਵੈਸੇ।
ਬੜਾ ਉੱਚਾ ਹੋ ਗਿਆ ਤੇ ਨੀਵਾਂ ਸਾਰਾ ਇਹ ਤੇ ਰੇਤਾ ਨਾਲ ਹੀ ਉੱਚਾ ਹੋ ਗਿਆ ਇੰਨਾ।
ਆ ਆਪਣੇ ਘਰ ਉਧਰ ਪਿੰਡਾਂ ਵਾਲੇ ਹੋਵੇ ਨਾ ਇੰਜਣ ਇਸ ਤਰ੍ਹਾਂ ਤੇ ਦਿਨ ਦਿਹਾੜੇ ਤੇ ਚੁੱਕ ਕੇ ਲੈ ਜਾਂਦੇ।
ਤੇ ਇੱਥੇ ਵੀ ਆ ਗਿਆ ਥੋੜੇ ਦਿਨ
ਇੱਥੇ ਵੀ ਮਾਸੀ ਜੀ ਇਹੋ ਕੁਝ ਹੀ ਆ।
ਹੈਂ?
ਚੋਰੀ ਪਰਸੋਂ ਚੌਥ ਫੇਰ।
ਹਾਂ।
ਹਾਂ, ਘਰੋਂ ਪਿੱਟ ਕੇ ਫੋਲ ਫੋਲ ਕੇ ਤੇ ਵਿੱਚੋਂ ਇੱਕ ਬਾਹਰ ਦੀ ਘੜੀ, ਬਾਹਰ ਦੀ ਘੜੀ ਉਹ ਲੈ ਗਏ, ਬਾਕੀ ਉੱਥੇ ਫੋਲ ਫੋਲ ਸੁੱਟ ਗਏ।
ਨਿਕਲਿਆ ਕੁਝ ਨਹੀਂ ਆ, ਘੜੀ ਕੱਲੀ ਖੜੀ।
ਆਪ ਉਹ ਵਿਚਾਰੀ ਉੱਥੇ ਰਹਿੰਦੀ ਉਹਨੇ। ਹੁਣ ਹੀ
ਗਾਂ ਜਿਹੜੀ ਇਹ ਪੀੜ੍ਹੀ ਆਉਣੀ ਉਹਨਾਂ ਕੋਲ ਬਿਲਕੁਲ ਵੀ ਨਹੀਂ ਹੋਣਾ। ਉਹ ਹਰ ਇੱਕ ਚੀਜ਼ ਦੇ ਹੁਣ ਬਿਜਲੀ ਤੇ ਚੱਲ ਪਈ ਆ, ਬੱਤੀਆਂ ਤੇ ਸੁੱਖ।
ਹਾਂ, ਮੈਂ ਤਾਂ ਨਹੀਂ ਜਿੱਥੇ ਤਾਂ ਮੈਨੂੰ ਵਿਆਹਿਆ ਉੱਥੇ ਤਾਂ ਕੱਖਾਂ ਦਾ ਬਾਲਣ ਤੇ ਲੈ ਅੰਨੇ ਕਾਲੇ ਕੀਤੇ।
ਆ ਭੈਣ ਜੀ ਸਾਰੇ ਕੁਛ ਹੀ ਆ, ਤੁਸੀਂ ਰਹਿਣੇ ਮੱਡ ਛੱਡ ਵੀ ਇਸ ਤਰ੍ਹਾਂ ਹੀ ਆ।
ਇਸ ਤਰ੍ਹਾਂ ਹੀ ਚੁੱਲ੍ਹੇ ਬਾਲ ਦਿੰਦੇ ਸੀ, ਹੁਣ ਹੀ ਸੁੱਖ ਤੁਰ ਪਏ।
ਮੇਰੇ ਚੁੱਲ੍ਹੇ ਹੀ ਬਾਲਦੇ ਹੁੰਦੇ ਸੀ। ਆਹੋ, ਚੁੱਲ੍ਹੇ ਛੱਡ ਕੇ ਅਸੀਂ ਤੇ ਮੈਂ ਮਦਨ ਨਾ ਵੀ ਅੱਗੇ ਕੂੜੇ ਵਾਲੀ ਜਿਹੜੀ ਗਈ।
ਹਾਂ, ਤੂੰ ਬੜਾ ਹੈ ਤੇ
ਕਿਆ ਚੱਲ ਮੰਮੀ ਹੁਣੀ ਉੱਥੇ ਗਏ ਸੀ ਸਿੰਦਰ ਹੁਣਾਂ ਕੋਲੇ, ਰਾਤ ਨੂੰ ਮੰਜਾ ਟੁੱਟ ਗਿਆ ਤੇ
ਆਹੋ, ਇਹ ਪਾਣੀ ਗਿਆ ਸੀ।
ਨਹੀਂ ਬੇਟੀਆਂ ਵੀ ਚੁੱਲ੍ਹੇ
ਸੁੱਤੇ ਪੈਂਦਾ ਮੰਜਾ ਟੁੱਟ ਗਿਆ ਨਾ ਉਦੋਂ।
ਸੁੱਤੇ ਰਾਤ ਮੰਜਾ ਟੁੱਟ ਗਿਆ।
ਨਹੀਂ, ਅੱਗੇ ਕਿੱਡੇ ਗਏ ਹੁੰਦੇ ਸੀ, ਇਹਨਾਂ ਵਰਗੂ ਸਮਰਣਾ ਵਰਗੂ ਸੀ।
ਹਾਂ।
ਅਸੀਂ ਚਲ ਗਏ ਤੇ ਇਹ ਦੋਵੇਂ ਸੁੱਤੇ ਮੇਰੇ ਨਾਲ ਹੀ, ਪਤਾ ਨੀ ਕਿਹੜੇ ਹਿਸਾਬ ਨਾਲ ਮੰਜਾ ਕੜੱਚ ਕੜੱਚ ਸੁੱਤਿਆ ਹੀ ਹੋ ਗਿਆ।
ਟੁੱਟ ਗਿਆ।
ਕਿਆ ਹੋਊ ਕਿਹੜੇ ਹਿਸਾਬ ਨਾਲ।
ਲਿਆਵਾਂਗੇ।
ਆਹੋ, ਹਨੇਰਾ ਹੋ ਗਿਆ।